ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ 6 ਨਗ, ਜਿਨ੍ਹਾਂ 'ਚ ਤੋਕੜ-ਗੱਬਣ ਵੀ ਆ, ਗੱਬਣ ਵੀ ਆ, ਸੂਈਆਂ ਵੀ ਆ ਜੀ ਤੇ ਇੱਕ ਟੌਪ ਦਾ ਮਾਲੀ ਵੀ ਆ। ਹਰੇਕ ਪ੍ਰਕਾਰ ਦਾ ਪਸ਼ੂ ਬਾਈ ਕੋਲੋਂ ਮਿਲੂਗਾ ਜੀ। ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ?
7814537611, 7814537611, 97811 57565, 97811 57565।
ਠੀਕ ਆ ਬਾਈ, ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਝੋਟੀ ਆ ਜੀ।
ਠੀਕ ਆ ਜੀ।
ਆਪਾਂ 10 ਕਿਲੋ ਦੁੱਧ ਚੋ ਕੇ ਲਿਆਏ, ਕੱਲ ਲਿਆਇਆ ਸੁਬਾਹ ਜੀ ਇਹ।
ਠੀਕ ਆ ਜੀ।
ਤੇ ਜੀ ਹੁਣ 8 ਮੰਨ ਕੇ ਆਵੇ ਜਿਹਨੇ ਆਉਣਾ।
ਠੀਕ ਹੈ ਜੀ, ਤੀਜੇ ਸੂਏ ਵਾਸਤੇ ਗੱਭਣ ਆ ਜੀ?
ਤੀਜੇ ਸੂਏ ਵਾਸਤੇ, ਢਾਈਆਂ ਦੀ ਚੈੱਕ ਪਾਸ ਆ ਜੀ।
ਠੀਕ ਆ ਜੀ।
ਆ ਬੱਚਾ ਹੀ, ਬੱਚੇ ਦੀ ਮਿਲਦੀ ਦੋਨੇ ਟਾਈਮ।
ਦੋਨੇ ਟਾਈਮ ਜੀ। 8 ਕਿਲੋ ਜੋਕ ਕੇ ਲੈ ਜੀ।
ਹਾਂਜੀ, 8 ਕਿਲੋ ਜੋਕ।
ਥਣਾ ਦੀ ਡਨ ਆ ਜੀ?
ਡਨ ਆ ਜੀ, ਡਨ।
ਸੱਜਰ ਨੇ ਕਿੰਨਾ ਦਿੱਤਾ ਕੋਈ ਹੈਗਾ?
ਸੱਜਰ ਨੇ 15-16 ਕਿਲੋ ਚਵਾਈ, ਆਪਣੇ ਪਿੰਡੋਂ ਡੇਢ ਦੀ ਗਈ ਆ ਜੀ ਇਹ।
ਠੀਕ ਆ ਜੀ। ਬਾਕੀ ਬਾਈ ਦਿੱਖ ਵੀ ਦਿੰਦੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਦਿੱਤਾ ਵੀ ਹੋਊਗਾ, ਵੱਡੇ ਕੱਦ ਕਾਠ ਦੀ, ਵਜਨ ਚੰਗਾ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਪਰਸਨਲ ਆਪਦਾ ਨਾਲ ਲੈ ਕੇ ਆਇਓ ਜੀ। ਬੱਚਾ ਮਗਰ ਕੱਟਾ, ਦੁੱਧ 10 ਕਿਲੋ ਹੀ ਆ ਬਾਈ ਦੱਸਦਾ, ਤਾਜੀ ਆਈ ਕਰਕੇ ਥੋੜਾ ਜਿਹਾ ਉੱਪਰਾ ਕਰ ਜਾਂਦਾ ਪਸ਼ੂ। 8 ਤੁਸੀਂ ਜੋਕ ਕੇ ਲੈ ਜਾਓ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਤੋਹਫਾ ਹੀ ਆ ਜੀ, ਕਿਉਂਕਿ ਜੇ ਬਾਈ ਦੱਸਦਾ ਜਿਨ੍ਹਾਂ ਨੇ ਸੱਜਰ ਲਈ ਸੀ ਉਹ 1.5 ਲੱਖ ਦੀ ਲਈ ਸੀ ਤੇ ਅੱਜ ਤੁਹਾਨੂੰ ਅੱਧ 'ਚ ਹੀ ਮਿਲ ਜਾਣੀ ਆ। ਫਾਇਦਾ ਹੋ ਜਾਣਾ ਜੀ, ਨਾਲੇ ਸੇਵਾ ਗੁਰ ਆਪਦੀ ਹੋ ਜਾਣੀ। ਦੁੱਧ ਅਗਲੇ ਸੂਏ ਜਿੰਨਾ ਮਰਜ਼ੀ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ।
ਬਾਕੀ ਠੰਡੀ ਸੀਲ ਆ ਜੀ।
ਸੀਲ ਸਲੱਗ ਪੂਰੀ ਹੈ ਜੀ, ਦੋਨੇ ਟਾਈਮ ਮਿਲਦੀ ਹੈ ਜੀ ਬੱਚੇ ਤੇ। ਡਿਮਾਂਡ ਵੀਰੇ ਦੀ?
ਇਹਦਾ ਮੁੱਲ 82,000 ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਕਰਨਾ।
ਠੀਕ ਆ, ਜਿੱਦੇ ਤਿਆਰ ਹੋ ਗਈ ਵੀਰੇ ਉੱਥੇ ਹੀ ਜਾਣੀ ਹੈ ਗੱਲ ਫਿਰ।
ਹਾਂਜੀ ਹਾਂਜੀ।
ਸਹੀ ਗੱਲ।
ਬਾਹਲੀ ਗੱਲ ਆ, ਸਵਾ ਦੀ ਆਪਾਂ ਆਪ ਵੀ ਲੈ ਲਾਂਗੇ।
ਠੀਕ ਆ ਜੀ। ਨਹੀਂ, ਅਗਲਾ ਤਾਂ ਬਾਈ ਫਿਰ ਡੇਢ ਦੀ ਵੇਚੂ, ਫਿਰ ਸਵਾ ਦੀ ਕਾਹਤੋਂ
ਆਪਾਂ ਵੇਚਣੀ ਵੀ ਹੈ ਨਾ ਲੈ ਕੇ, ਫਿਰ ਆਪਾਂ ਤਾਂ ਆਪਦਾ ਹਿਸਾਬ ਹੀ ਵੇਖਣਾ।
ਠੀਕ ਆ ਜੀ। 82,000 ਰੁਪਿਆ ਡਿਮਾਂਡ ਆ ਜੀ, ਜਮਾ ਜਾਇਜ਼ ਡਿਮਾਂਡ ਆ। 8 ਕਿਲੋ ਦੁੱਧ ਅੱਜ ਦਾ ਬੱਚਾ ਨਾਲ ਹੈਗਾ, 10-11 ਹਜ਼ਾਰ ਦਾ ਤਾਂ ਬੱਚਾ ਹੀ ਆ ਕੱਟਾ ਜੀ। ਬਾਕੀ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਅੱਗੇ ਵੀਰੇ ਨੀਲੀ ਰਾਵੀ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂਣੀ ਹੈ ਜੀ ਐਤਕੀਂ।
ਠੀਕ ਆ ਜੀ, ਸਮਾਂ?
ਸਮਾਂ ਹੀ ਇਹ ਬਸ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ।
ਠੀਕ ਆ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਮਾਲਕ ਤਾਂ ਕਹਿੰਦਾ ਜੀ ਵੀ ਪਹਿਲਣ ਦਾ ਹੀ 14 ਕਿਲੋ ਚੋਇਆ ਜੀ।
ਠੀਕ ਆ ਜੀ।
ਪਰ ਆਪਾਂ 12 ਕਹਿ ਕੇ ਦਵਾਂਗੇ, 12 ਕਿਲੋ ਖੁੱਲਾ ਚਵਾ ਦੇਣਾ।
ਕੋਈ ਬਾਹਲਾ ਨਹੀਂ ਵੀਰੇ, 12 ਕਿਲੋ। ਸੂਆ ਦੂਜਾ ਜੀ, ਵਜਨ ਵਜੂਦ ਬੜਾ ਚੰਗਾ ਜੀ, ਸੋਹਣਾ ਫੈਕਸ ਅਡਰ ਆ ਜੀ। ਲਗਭਗ ਹਫ਼ਤੇ ਦੇ ਅੰਦਰ ਬਾਹਰ ਸਮਾਂ ਲਊਗੀ ਜੀ। ਕੁਆਲਿਟੀ ਬੜੀ ਚੰਗੀ ਹੈ ਜੀ, ਖੂਬਸੂਰਤੀ ਬਹੁਤ ਆ, ਪਤਲੀ ਚਮੜੀ। ਮਾਲਕਾਂ ਨੇ ਤਾਂ ਜ਼ਿਆਦਾ ਦੱਸਿਆ, ਬਾਈ ਕਹਿੰਦਾ ਆਪਾਂ 12 ਕਹਿ ਕੇ ਦੇਣੀ ਆ, ਤੇ ਜਿਹੜੇ ਹਿਸਾਬ ਨਾਲ ਵਜਨ ਵਜੂਦ ਤੇ 12 ਕਿਲੋ ਦੁੱਧ ਕਹਿੰਦਾ ਵੀ ਕੀ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਹੋ ਸਕਦਾ ਬੱਚਾ ਚੰਗਾ ਦੇ ਜੇ ਜੀ। ਆਪ ਤਾਂ ਕਰਮ ਵਾਲੀ ਨੀਲੀ ਰਾਵੀ ਦਾ ਤੋਹਫਾ ਹੀ ਹੈ ਜੀ ਬੱਚਾ।
ਸੀਮਨ ਰਿਕਾਰਡ ਹੈਗਾ ਜੀ ਕੋਈ ਇਹਦਾ?
ਨਹੀਂ, ਸੀਮਨ ਨੀਲੀ ਰਾਵੀ ਦਾ ਹੀ ਧਰਾਇਆ ਹੋਇਆ ਜੀ ਉਹ ਕਹਿੰਦੇ।
ਠੀਕ ਆ ਜੀ, ਤੇ ਡਿਮਾਂਡ ਵੀਰੇ ਦੀ?
ਹਾਂਜੀ, ਇਹਦਾ ਮੁੱਲ ਹੀ 78,000 ਜੀ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਆਫਰ ਹੀ ਹੈ ਜੀ।
ਆਫਰ ਹੀ ਦੋਨੇ ਲੈਣਗੇ ਆਪਾਂ, ਭਰਾ ਵੱਧ ਵੀ ਕਰ ਦਾਂਗੇ ਜੀ।
ਲਓ ਜੀ, ਠੀਕ ਆ ਜੀ, ਜੇ ਬਾਈ ਕਹਿੰਦਾ ਦੋਨੇ ਲੈ ਲਓਗੇ ਤਾਂ ਮਾਣ ਤਾਣ ਉਹਦੇ ਚ ਹੋ ਜਾਊਗਾ ਜ਼ਿਆਦਾ। ਨੰਬਰ ਚੱਲਦਾ ਰਹਿਣਾ ਸਕਰੀਨ ਤੇ ਜੀ, ਕਨੈਕਟ ਕਰ ਲਿਓ ਜੀ ਬਾਈ ਨਾਲ। ਅੱਗੇ ਬਾਈ ਮਾਲੀ ਦੀ ਕੀ ਡਿਟੇਲ ਆ ਜੀ?
ਇਹ ਜੀ ਉਹ ਕਹਿੰਦੀ ਨਵਾਬ ਦੇ ਸੀਮਨ ਦਾ ਹੀ, ਆਪਣੇ ਗਵਾਂਢ ਪਿੰਡੋਂ ਹੀ ਲਿਆ ਹੋਇਆ ਜੀ।
ਨਵਾਬ ਬੁੱਲ।
ਉਹਨੇ ਵੀ ਸੀਮਨ ਸਾਂਭ ਕੇ ਰੱਖੀ, ਪਰ ਸਾਤੋਂ ਗਵਾਚ ਗਿਆ, ਜੇ ਮਿਲ ਗਿਆ ਤਾਂ ਦੇ ਦਾਂਗੇ।
ਠੀਕ ਆ ਜੀ। ਠੀਕ ਆ ਬਾਈ, ਦੰਦੋ ਜੀ?
ਇਹ ਦੰਦੋਂ ਹੀ ਦੋਨ ਦਾ ਸਿੱਟਿਆ, ਪਰ ਹਜੇ ਕੱਢਿਆ ਨਹੀਂ ਬਾਈ,
ਸਿੱਟਿਆ ਹੀ ਆ,
ਰਾਤ ਸੁੱਟਿਆ।
ਰਾਤ ਹੀ ਸਿੱਟਿਆ ਹੀ ਹਜੇ ਨੇ।
ਰਾਤ ਹੀ ਸਿੱਟਿਆ, ਖੀਰਿਆਂ 'ਚ ਹੀ ਹੁੰਦਾ ਹਜੇ ਸਹੀ ਮੈਨੇ।
ਹਾਂਜੀ ਹਾਂਜੀ ਹਾਂਜੀ, ਕੱਚਾ ਖੀਰਾ ਹੀ ਹੈ ਫਿਰ ਦੁੱਧ ਵਾਲੇ ਨਾਲ।
ਤੇ ਮੱਝ ਜਿੱਡਾ ਵੀਰੇ, ਹਾਈਟ ਤੁਸੀਂ ਚੈੱਕ ਕਰ ਲਓ, ਮੱਝ ਜਿੱਡੀ ਆ ਜੀ। ਨਵਾਬ ਬੁੱਲ ਦਾ ਬੱਚਾ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ, ਪਰਖ ਉਹਨਾਂ ਨੇ ਕਰ ਹੀ ਲੈਣੀ ਹੈ ਜੀ। ਟੈਸਟੀਕਲ ਚੈੱਕ ਕਰ ਲਓ ਜੀ, ਕੁੰਡਾ ਸਿੰਗ ਆ ਜੀ। ਕ੍ਰਾਸ ਤਾਂ ਨਹੀਂ ਕਰਦਾ ਉਹਨਾਂ ਬਾਈ ਹਜੇ?
ਨਿਸਰ ਦਾ ਛੱਡਿਆ ਨਹੀਂ ਆਪਾਂ।
ਨਹੀਂ, ਨਸਰ ਛੱਡਿਆ ਨਹੀਂ ਪਰ।
ਛੱਡਿਆ ਨਹੀਂਗਾ। ਬਾਕੀ ਬੱਚਾ ਬਾਈ ਹਜੇ
ਇਹ
ਹਾਂਜੀ ਹਾਂਜੀ,
ਹੱਕ ਵੀ ਨਹੀਂ ਛੱਡਣ ਦਾ, ਨਿਸਰ ਦਾ ਜ਼ਰੂਰ ਆ ਪਰ ਛੱਡਿਆ ਨਹੀਂਗਾ।
ਫਿਰ ਇਹ ਚਾਸ ਨਾਲ ਪੱਠੇ ਛੱਡੂਗਾ ਹਜੇ।
ਸਹੀ ਗੱਲ ਆ ਜੀ, ਕਿਉਂਕਿ ਹਜੇ ਕਰਮ ਵਾਲੇ ਨੇ ਹਾਈਟ ਵੀ ਕਰਨੀ ਆ, ਬਰੀਡ ਪੂਰੀ ਚੰਗੀ ਹੈ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ 50 ਜੀ, 48 ਦਾ ਦੇ ਦਾਂਗੇ।
48 ਦਾ ਦੇ ਦਾਂਗੇ, ਜਮਾ ਜਾਇਜ਼ ਡਿਮਾਂਡ ਆ।
ਆ ਕੱਦ ਦਾ ਹਿਸਾਬ ਲਾ ਲਈ ਅਗਲਾ, 6.25 ਫੁੱਟ ਦਾ ਹੀ ਮੈਂ ਕੱਦ ਦੇ।
ਸਹੀ ਗੱਲ ਆ। ਤੇ ਆ ਮੱਝ ਦੇਖ ਲਓ ਜੀ, ਮਾੜਾ ਜਿਹਾ ਇੱਧਰ ਨੂੰ ਹੱਕ ਦੀ, ਮੱਝ ਤੋਂ ਬਈ 4 ਉਂਗਲਾਂ ਉੱਚਾ ਹੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਆ ਨੀਲੀ ਰਾਵੀ ਦੀ ਮੱਝ ਖੜੀ ਹੈ ਤੇ ਹਜੇ ਬੱਚਾ ਹੀ ਆ ਖੀਰਾ ਜੀ। ਅੱਗੇ ਵੀਰੇ ਆ ਗਈ 4 ਨੰਬਰ ਜੀ, ਸੂਆ ਕਿੰਨਵਾਂ ਜੀ ਇਹਦਾ?
ਪਹਿਲੇ ਦੂਜਾ
ਇਹ ਜੀ ਪਹਿਲੀ ਦੂਜੇ ਸੂਏ ਆਈ ਸੂਈ ਹੋਈ, ਅੱਜ ਇਹਨੂੰ ਚੌਥਾ ਦਿਨ ਆਈ ਸੂਈ ਨੂੰ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਹੀ ਇਹਦੇ ਮਗਰ ਕੱਟਾ ਜੀ।
ਕੱਟਾ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਹੁਣ ਜੀ 8 ਕਿਲੋ ਦੀ 7 ਮੰਨ ਗਈ ਆ ਬਈ ਹਜੇ।
ਉਹ ਕੱਟੀ ਆ।
ਬੌਲਾ ਕਿ ਦੁੱਧ ਹੀ ਹੈ?
ਕੱਟੀ ਆ ਜੀ ਮਗਰ,
ਠੀਕ ਆ, ਬੱਚਾ ਮਗਰ ਕੱਟੀ ਆ ਜੀ। ਤੇ ਬੌਲੀ ਆ ਕਿ ਦੁੱਧ ਵੀਰੇ?
ਹਜੇ ਪੂਰੀ ਤਰ੍ਹਾਂ ਦੁੱਧ ਬਣਿਆ ਨਹੀਂ ਗਾ ਜੀ, ਮਾੜਾ ਮੋਟਾ ਲੂਹਾਪਣ ਹੈਗਾ ਹੀ ਹੈ ਜੀ ਹਜੇ।
ਅੱਧ ਵਿਚਾਲਾ ਜਾ ਲੂਹਾਪਣ ਹੈਗਾ ਹੀ ਆ।
ਹਾਂਜੀ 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 ਹਾਂਜੀ, ਡਨ ਆ ਜੀ।
8 ਕਿਲੋ ਜੋਕ ਕੇ ਲੈ ਜੇ, ਥਣਾ ਦੇ ਡਨ ਆ ਜੀ। ਠੀਕ ਆ ਜੀ, ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਥਣਾ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬੱਚਾ ਮਗਰ ਕੱਟੀ ਆ ਜੀ। 4 ਦਿਨ ਸਮਾਂ ਹੋ ਗਿਆ ਸੂਈ ਨੂੰ। ਜੇਰ ਦੀ ਸਾਫ ਆ ਜੀ?
ਹਾਂਜੀ ਹਾਂਜੀ, ਸਾਫ ਹੈ ਬਿਲਕੁਲ।
ਠੀਕ ਆ ਜੀ, ਦੁੱਧ ਕਿੰਨਾ ਕੁ ਬਾਜੂ ਵੀਰੇ?
ਇਹ 12 ਕਿਲੋ ਚਵਾ ਦੇ ਬਈ, ਉਧਰੋਂ ਆਈਆਂ ਵਾੜ ਦੀਆਂ ਭੰਨੀਆਂ ਬਾਬਾ ਆ ਗਿਆ।
ਦੂਰੋਂ ਆਈਆਂ ਵੀ ਆ ਇਹ ਜੀ। ਠੀਕ ਆ ਜੀ, ਥੋੜਾ ਜਿਹਾ ਬਾਈ ਕਹਿੰਦਾ ਦੂਰੋਂ ਆਈਆਂ ਕਰਕੇ ਨਾ ਸਫ਼ਰ ਕਰ।
ਦੁੱਧ ਤਾਂ 11 11 ਕਿਲੋ ਖੁੱਲਾ ਚਵਾ ਦੇਣਾ ਜੀ। ਇਹ ਦੋਨੇ ਹਰਿਆਣੇ ਦੀਆਂ ਹੀ ਝੋਟੀਆਂ ਵਰਗੀ, ਹਰਿਆਣੇ ਮੰਡੀ ਗਏ ਸੀਗੇ, ਐਤਵਾਰ ਨੂੰ ਹੀ ਲੈ ਕੇ ਆਏ।
ਠੀਕ ਆ ਜੀ, ਐਤਵਾਰ ਨੂੰ ਲੈ ਕੇ ਸਫ਼ਰ ਮੰਨ ਗਿਆ ਥੋੜ੍ਹੀਆਂ।
ਹਾਂਜੀ, ਰਾਤ ਨੂੰ ਜਾਣੀ ਕਿ 1:15 ਹੋ ਗਿਆ ਆਪਾਂ ਨੂੰ ਮੁੜਦਿਆਂ ਨੂੰ।
ਠੀਕ ਆ, ਸਫ਼ਰ ਵੀ ਮੰਨ ਗਿਆ ਥੋੜਾ ਜਿਹਾ।
ਬਾਹਰ ਆਈਆਂ ਬਾਹਰ।
ਹਾਂਜੀ, 7 ਘੰਟੇ ਲੱਗ ਗਏ ਜੀ ਆਉਣ ਨੂੰ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, 8 ਕਿਲੋ ਆਪਦਾ ਜੋਕ ਕੇ ਲੈ ਜਾਓ। ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਹੈਗਾ ਜੀ 2 ਘੱਟ 70 ਜੀ, ਆਪਾਂ 65 ਦੀ ਦੇ ਦਾਂਗੇ।
ਠੀਕ ਆ ਜੀ, 65,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ। ਅੱਗੇ ਵੀਰੇ ਇਹਦਾ ਸੂਆ ਕਿੰਨਵਾਂ ਜੀ?
ਇਹ ਚਾਰ
ਇਹ ਦੂਜੇ ਸੂਏ ਆ ਜੀ, ਇਹਨੂੰ ਚੌਥਾ ਦਿਨ ਹੀ ਅੱਜ ਇਹਨੂੰ ਆਈ ਸੂਈ ਨੂੰ।
ਇਹ ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਕੱਟਾ।
ਇਹਦੇ ਮਗਰ ਕੱਟਾ ਜੀ।
ਕਨਫਰਮ ਹੀ ਹੈ ਜੀ?
ਹਾਂਜੀ, ਕਨਫਰਮ ਹੀ ਹੈ ਜੀ।
ਉਹਦਾ ਤਾਂ ਆਪਾਂ ਵੇਖੇ ਨਹੀਂ, ਆਪਾਂ ਲਏ ਉਹਨੇ, ਇਹਦਾ ਬੱਚਾ ਚਾਹੀਦਾ ਸਾਨੂੰ।
ਠੀਕ ਹੈ ਜੀ।
ਜਦੋਂ ਕੋਈ ਪੁੱਛਦਾ ਜੀ ਉਦੋਂ ਹੀ ਤਾਂ ਵੇਖੀਦਾ, ਨਹੀਂ ਤਾਂ ਆਪਾਂ ਵੇਖੀਦੇ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ।
ਠੀਕ ਹੈ ਜੀ, ਤੇ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਹਾਂਜੀ ਹਾਂਜੀ, ਇਹਦੇ ਥੱਲੇ 8 ਹੀ, ਇਹਦੇ ਥੱਲੇ ਜੀ 7 ਮੰਨ ਕੇ ਆਈ ਅਗਲਾ।
8 ਹੀ ਇਹਦੇ। ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਹਾਂਜੀ ਹਾਂਜੀ, ਡਨ ਹੀ, ਜੇਰ ਵੱਲੋਂ ਵੀ ਓਕੇ ਹੈ ਜੀ।
ਠੀਕ ਆ, ਠੰਡੀ ਸੀਲ ਵੀ ਕਰਮ ਵਾਲੀ ਪੂਰੀ ਹੈ ਜੀ।
ਕੋਈ ਵੀ ਚੋਈ ਜਾਵੇ ਬਿਲਕੁਲ।
ਹਾਂਜੀ ਹਾਂਜੀ,
ਠੀਕ ਆ ਜੀ, ਬੱਚਾ ਇਹਦੇ ਮਗਰ ਆ ਜਾਂਦਾ ਜੀ ਕੱਟਾ।
ਇਹ ਉਧਰ ਵੀ ਉਹਨਾਂ ਸੀਲ ਬਾਹਲੀ।
ਤੇ ਇਹਦੀ ਡਿਮਾਂਡ ਵੀਰੇ?
ਇਹ ਤਾਂ 2 ਘੱਟ 70 ਹੀ, ਇਹਦਾ ਹੀ 65 ਦੀ ਇਹ ਦੇ ਦਾਂਗੇ, ਆਫਰ ਹੀ ਆ ਜੀ।
65 ਦੀ 65 ਆਫਰ ਹੀ ਆ ਜੀ।
ਹਾਂਜੀ, ਬਾਕੀ ਇਹਨਾਂ ਦਾ ਐ ਠੰਡੀਆਂ ਸੀਲਾ ਵੀ ਭਾਈ ਰੱਸਾ ਲਾ ਕੇ ਚੋਲ ਗਏ ਵੀ ਇਹ ਹਰਿਆਣੇ ਦੀਆਂ ਮੱਝਾਂ ਹਿਲਦੀਆਂ ਨਹੀਂ।
65 65 ਦੀ ਦੋਨੇ ਦੇ ਦਾਂਗੇ ਜੀ। ਇਹਨਾਂ ਦੇ ਇਹ ਸਿਫਤ ਹੁੰਦੀ ਆ, ਮੈਂ ਹੋਰ ਵੀ ਕਈ ਥਾਂ ਵੀਡੀਓ ਬਣਾਉਂਦਾ ਰਹਿੰਦਾ, ਹਰਿਆਣੇ ਦੀ ਮੱਝ ਸੀਲ ਸਲੱਗ ਪੂਰੀ ਹੋਊਗੀ ਜੇ ਬਲਾ ਮਗਰ ਦੀ ਬਹਿ ਕੇ ਚੋਲਿਓ ਜੀ।
ਹਾਂਜੀ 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 ਹਾਂਜੀ
ਤੇ ਅੱਗੇ ਵੀਰੇ ਆ ਗਿਆ ਆਪਣਾ 6 ਨੰਬਰ ਜੀ, ਇਹਦੇ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। 6 ਨੰਬਰ ਇਹ ਜੀ ਪਹਿਲਣ ਝੋਟੀ ਆ।
3 ਤਰੀਕ ਦੀ ਸੂਈ ਆ ਪਰਸੋਂ ਦੀ,
ਠੀਕ ਹੈ ਜੀ।
ਪਿਛਲੀ ਵੀਡੀਓ 'ਚ ਆਪਾਂ ਪਾਈ ਸੀ ਨਾ ਝੋਟੀ 85 ਮੰਗ ਕੇ 14 ਕਿਲੋ ਦੁੱਧ ਸੀਗਾ, ਇਹ ਉਹਨਾਂ ਦੇ ਘਰੋਂ ਹੀ ਲਈ ਹੋਈ ਆ ਆਪਣੀ।
ਹਾਂਜੀ, ਠੀਕ ਹੈ ਜੀ।
ਇਹ ਜਫਰਾਬਾਦੀ ਨਸਲ ਹੀ ਆ ਉਹਨਾਂ ਕੋਲੇ ਸਾਰੀ।
ਦੋਂਦੀ ਆ ਕੱਟੀ।
ਜਫਰਾਬਾਦੀ, ਠੀਕ ਹੈ ਜੀ।
ਇਹ ਦੋ ਦੰਦ ਆਈ ਮੂੰਹ ਤੋਂ, 2.25 ਸਾਲ ਦੀ ਆ ਹਜੇ, ਦੋ ਦੰਦ ਦੀ ਆ ਹਜੇ।
ਦੋ ਦੰਦ ਹੀ ਆ ਹਜੇ। ਠੀਕ ਹੈ ਜੀ।
ਤੇ ਇਹ 2 ਤਰੀਕ ਨੂੰ ਸੂਈ ਸੀਗੇ ਨੇ, ਬੱਚਾ ਹੀ ਸਿੰਗ 'ਚ ਪਾ ਕੇ ਟੰਗ ਕੇ ਮਾਰਤਾ ਜੀ, ਕੱਟੀ ਦਿੱਤੀ ਸੀ ਨੇ।
ਅੱਛਾ ਜੀ, ਕੱਟੀ ਦਿੱਤੀ ਸੀਗੀ।
ਪ੍ਰੋਪਰ ਆਪਣੇ ਕੋਲੇ ਵੀਡੀਓ ਇਹ ਕੱਟੀ ਦੀ ਜੇਰ ਪੈਂਦੀ ਸੀ ਸਾਰੇ ਕਾਹੇ।
ਠੀਕ ਹੈ ਜੀ, ਪ੍ਰੋਪਰ ਵੀਡੀਓ ਹੈਗੀ ਹੈ ਜੀ।
ਹਾਂਜੀ ਹਾਂਜੀ। ਹੁਣ ਜੀ 7 ਕਿਲੋ ਬੋਲਾ ਜੀ, ਪਰ ਚੋਨੇ ਟੀਕਾ ਲਾ ਕੇ ਥੋੜੀ ਹੈਲਥ ਕਰਦੀ ਆ।
ਸੱਤ ਗਲਤ ਕਰਦੀ ਹੈ, ਪਹਿਲਾਂ ਦੱਸਿਆ ਚੰਗਾ, ਕੋਈ ਵੀ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਵੀਰੇ?
ਇਹ 65 ਦੀ ਲਈ ਸੀਗੀ, ਹੁਣ ਤਾਂ ਘਟਣਾ ਹੀ ਆ, ਮਾਣ ਤਾਣ ਕਰ ਦਾਂਗੇ ਜਿੰਨਾ ਅਗਲਾ ਕਰਾ ਲੂਗਾ।
ਇਹ 65 ਦੀ ਲਈ ਸੀ, ਕਰ ਦਾਂਗੇ ਮਾਨਤਾਨ ਵਿੱਚੋਂ।
ਠੀਕ ਆ ਜੀ, 65,000 ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ।
ਹਾਂਜੀ।
ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।